ਮਰਹੂਮ ਗਾਇਕ sidhu moosewala ਦਾ ਅੱਜ ਬੱਤੀਵਾਂ ਜਨਮ ਦਿਨ ਹੈ। ਇਸ ਮੌਕੇ ਤੇ ਉਹਨਾਂ ਦੇ ਤਿੰਨ ਗਾਣੇ ਰਿਲੀਜ਼ ਕੀਤੇ ਗਏ ਨੇ। ਦਰਸ਼ਕਾਂ ਨੂੰ, ਉਹਨਾਂ ਦੇ ਸਰੋਤਿਆਂ ਨੂੰ, ਉਹਨਾਂ ਦੇ ਫੈਨ ਨੂੰ ਇੱਕ ਵੱਡਾ ਗਿਫਟ ਦਿੱਤਾ ਗਿਆ ਹੈ। ਤਿੰਨ ਗੀਤਾਂ ਦੀ ਐਲਬਮ ਮੂਸ ਪ੍ਰਿੰਟ ਦੇ ਨਾਂ ਦੇ ਨਾਲ ਇਹ ਗਾਣੇ ਜਿਹੜੇ ਨੇ ਰਿਲੀਜ਼ ਹੋਏ ਨੇ। ਇਸ ਸੰਬੰਧੀ ਪਿਤਾ ਬਲਕੌਰ ਸਿੰਘ ਨੇ ਦੱਸਿਆ ਕਿ ਪਹਿਲਾਂ ਅ, ਸਿੱਧੂ ਆਪਣੇ ਜਨਮ ਦਿਨ, ਪਿਤਾ ਅਤੇ ਮਾਤਾ ਦੇ ਜਨਮ ਦਿਨ ਦੇ ਉੱਤੇ ਅ, ਗਾਣੇ ਜਿਹੜੇ ਨੇ ਉਹ ਰਿਲੀਜ਼ ਕਰਦਾ ਹੁੰਦਾ ਸੀ। ਇਸ ਐਲਬਮ ਨੂੰ ਰਿਲੀਜ਼ ਕਰਨ ਦੇ ਪਿੱਛੇ ਵੀ ਇਹੀ ਮਕਸਦ ਰਿਹਾ ਹੈ ਕਿ ਉਸ ਵੱਲੋਂ ਚਲਾਇਆ ਗਿਆ ਇਹ ਸਿਲਸਿਲਾ ਜਿਹੜਾ ਉਹ ਰੁਕੇ ਨਾ ਅਤੇ ਉਸ ਦੇ ਜਨਮ ਦਿਨ ਦੇ ਉੱਤੇ ਅ, ਗਾਣੇ ਜਿਹੜੇ ਨੇ ਉਹ ਰਿਲੀਜ਼ ਹੁੰਦੇ ਰਹੇ ਨੇ, ਹੋ ਰਹੇ ਨੇ ਤੇ ਹੁੰਦੇ ਰਹਿਣਗੇ। ਪਿਤਾ ਬਲਕੌਰ ਸਿੰਘ ਨੇ ਕਿਹਾ ਕਿ ਜਿਨ੍ਹਾਂ ਗੀਤਾਂ ਨੂੰ ਗਾਉਣ ਤੋਂ ਅਸੀਂ ਅਕਸਰ ਰੋਕਦੇ ਰਹੇ, ਅੱਜ ਉਹੀ ਸਾਨੂੰ ਰਿਲੀਜ਼ ਕਰਨੇ ਪੈ ਰਹੇ ਨੇ। sidhu moosewala ਦੀ ਨਵੀਂ ਐਲਬਮ ਦੇ ਬਾਰੇ ਪਿਤਾ ਬਲਕੌਰ ਸਿੰਘ ਨੇ ਕਿਹਾ ਕਿ ਮੈਂ ਇਹ ਨਹੀਂ ਦੱਸ ਸਕਦਾ ਕਿ ਗੀਤਾਂ ਦੇ ਬੋਲ ਕੀ ਹਨ, ਪਰ ਇੰਨਾ ਜ਼ਰੂਰ ਕਹਿ ਸਕਦਾ ਕਿ ਇਹ ਉਹੀ ਗੀਤ ਹਨ ਜਿਨ੍ਹਾਂ ਨੂੰ ਲੈ ਕੇ ਅਸੀਂ ਸਿੱਧੂ ਨੂੰ ਗਾਉਣ ਤੋਂ ਕਿਤੇ ਨਾ ਕਿਤੇ ਰੋਕਿਆ ਕਰਦੇ ਸੀ, ਪਰ ਅੱਜ ਮਜਬੂਰੀ ਹੇਠ ਇਹ ਗੀਤ ਜਿਹੜੇ ਨੇ ਸਾਨੂੰ ਰਿਲੀਜ਼ ਕਰਨੇ ਪੈ ਰਹੇ ਨੇ। ਪਰ ਇਸ ਦਾ ਅ, ਭਰਵਾਂ ਸਵਾਗਤ ਜਿਹੜਾ ਦਰਸ਼ਕਾਂ ਵੱਲੋਂ ਕੀਤਾ ਗਿਆ। ਕੁਝ ਹੀ ਮਿੰਟਾਂ ਦੇ ਵਿੱਚ ਲੱਖਾਂ ਵਿਊ ਜਿਹੜੇ ਨੇ ਇਹਨਾਂ ਗੀਤਾਂ ਨੂੰ ਮਿਲ ਚੁੱਕੇ ਨੇ। ਇਹਨਾਂ ਗੀਤਾਂ ਦੇ ਵਿੱਚ ਸਿੱਧੂ ਨੂੰ ਚਾਹਣ ਵਾਲਿਆਂ ਨੂੰ ਉਹੀ ਸ਼ੁਭਦੀਪ ਨਜ਼ਰ ਆਵੇਗਾ ਜੋ ਉਹਨੂੰ ਸਟੇਜ ਦੇ ਉੱਤੇ ਦਿਖਿਆ ਕਰਦਾ ਸੀ। ਉਹਨਾਂ ਨੇ ਕਿਹਾ ਕਿ ਹਰ ਜਨਮ ਦਿਨ ਦੇ ਉੱਤੇ sidhu moosewala ਦੇ FANS ਨੂੰ ਕੁਝ ਨਾ ਕੁਝ ਨਵਾਂ ਜ਼ਰੂਰ ਦੇ ਰਹੇ ਹਾਂ, ਇਸ ਲਈ ਇਹ ਕੋਸ਼ਿਸ਼ ਜਿਹੜੀ ਆ ਹਮੇਸ਼ਾ ਜਾਰੀ ਰਹੇਗੀ। ਪਿਤਾ ਬਲਕੌਰ ਸਿੰਘ ਨੇ ਕਿਹਾ ਕਿ ਸਿੱਧੂ ਦੇ ਜਿੰਨੇ ਵੀ ਗੀਤ ਰਿਕਾਰਡ ਹੋਏ ਸਨ, ਉਹਨਾਂ ਨੂੰ ਅਸੀਂ ਹੌਲੀ-ਹੌਲੀ ਰਿਲੀਜ਼ ਕਰਦੇ ਜਾਵਾਂਗੇ। ਇਸ ਐਲਬਮ ਦੇ ਵਿੱਚ ਵੀ ਉਹੀ ਅੰਦਾਜ਼ ਹੋਵੇਗਾ ਜੋ ਲੋਕਾਂ ਨੇ ਸਿੱਧੂ ਤੋਂ ਉਸ ਦੀ ਜ਼ਿੰਦਗੀ ਦੇ ਵਿੱਚ ਚਾਹਿਆ ਸੀ। ਐਲਬਮ ਦਾ ਪੋਸਟਰ ਇੰਸਟਾਗ੍ਰਾਮ ਦੇ ਉੱਤੇ ਜਾਰੀ ਕੀਤਾ ਗਿਆ ਤੇ ਇਸ ਪੋਸਟਰ ਨੂੰ ਹੁਣ ਤੱਕ ਤੇਰਾਂ ਲੱਖ ਤੋਂ ਵੱਧ ਲੋਕਾਂ ਦੇ ਵੱਲੋਂ ਲਾਈਕ ਵੀ ਕਰ ਦਿੱਤਾ ਗਿਆ ਹੈ ਅਤੇ ਸਿੱਧੂ ਦੇ ਚਾਹਵਾਨਾਂ ਨੇ ਕਮੈਂਟ ਕਰਦਿਆਂ ਲਿਖਿਆ ਹੈ ਕਿ ਸਿੱਧੂ ਹਮੇਸ਼ਾ ਉਹਨਾਂ ਦੇ ਦਿਲਾਂ ਦੇ ਵਿੱਚ ਜਿਉਂਦਾ ਰਹੇਗਾ। ਇਸ ਐਲਬਮ ਦੇ ਵਿੱਚ ਤਿੰਨ ਗੀਤ ਟ੍ਰਿਪਲ ਜ਼ੀਰੋ ਅੱਠ, ਨੇਲਜ਼ ਅਤੇ ਟੇਕ ਨੋਟਸ ਸ਼ਾਮਲ ਹਨ। ਤਾਂ ਸ਼ੁਭਦੀਪ ਉਰਫ sidhu moosewala ਦਾ ਜਨਮ ਗਿਆਰਾਂ ਜੂਨ ਉੱਨੀ ਸੌ ਤਰਾਨਵੇਂ ਨੂੰ ਜ਼ਿਲ੍ਹਾ ਮਾਨਸਾ ਦੇ ਪਿੰਡ ਮੂਸਾ ਦੇ ਵਿੱਚ ਹੋਇਆ ਸੀ। ਉਨੱਤੀ ਮਈ ਦੋ ਹਜ਼ਾਰ ਬਾਈ ਨੂੰ sidhu moosewala ਦੀ ਮਾਨਸਾ ਦੇ ਪਿੰਡ ਜਵਾਹਰਕੇ ਦੇ ਵਿੱਚ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ ਤੇ ਅੱਜ ਉਸ ਮਰਹੂਮ ਪੰਜਾਬੀ ਨੌਜਵਾਨ sidhu moosewala ਦਾ ਬੱਤੀਵਾਂ ਜਨਮ ਦਿਨ ਹੈ ਅਤੇ ਇਸ ਜਨਮ ਦਿਨ ਦੇ ਤੋਹਫੇ ਦੇ ਵਜੋਂ ਦਰਸ਼ਕਾਂ ਨੂੰ, ਉਸ ਦੇ ਸਰੋਤਿਆਂ ਨੂੰ ਪਿਤਾ ਬਲਕੌਰ ਸਿੰਘ ਦੇ ਵੱਲੋਂ ਗਾਣਿਆਂ ਦੇ ਤੌਰ ਦੇ ਉੱਤੇ ਗਿਫਟ ਜਿਹੜਾ ਹੈ ਉਹ ਦਿੱਤਾ ਗਿਆ।